ਮਨਪ੍ਰੀਤ ਕੌਰ, 10 ਨੰਬਰ ਵਾਰਡ ਤੋਂ।
ਤਾਂ ਕਿੱਦਾਂ ਦਾ ਹੁੰਗਾਰਾ ਮਿਲਿਆ ਲੋਕਾਂ ਦਾ?
ਠੀਕ ਹੈ।
ਤਾਂ ਕਿੰਨੇ ਕੈਂਡੀਡੇਟ ਤੁਹਾਡੇ ਖਿਲਾਫ ਹੈਗੇ?
ਅੰਦਾਜ਼ਾ ਤਾਂ ਚਲੋ ਠੀਕ ਹੀ ਚੱਲਦਾ ਪਿਆ ਹਾਲੇ ਤੱਕ। ਹਾਂਜੀ।
ਤਾਂ ਜੇ ਤੁਸੀਂ ਜਿੱਤ ਗਏ, ਐਮਸੀ ਬਣ ਗਏ, ਫਿਰ ਕੀ ਵਿਕਾਸ ਦੇ ਕੰਮ ਕਰੋਗੇ?
ਪਹਿਲੇ ਨੰਬਰ ਤੇ ਤੇ ਅਸੀਂ ਬੇਗੋਵਾਲ ਦਾ ਸੜਕ ਬਣਾਉਣੀ ਹੈ। ਸੜਕ ਬਹੁਤ ਖਰਾਬ ਹੋਇਆ ਹੈ। ਹਾਂਜੀ, ਬਹੁਤ ਨੁਕਸਾਨ ਹੁੰਦੀ ਪਈ ਹੈ, ਗੱਡੀ ਮੋਟਰਸਾਈਕਲ ਜੋ ਵੀ ਲੰਘ ਕੇ ਜਾਂ ਐਕਸੀਡੈਂਟ ਬਹੁਤ ਹੁੰਦਾ ਪਿਆ ਖਰਾਬ ਹੋਣ ਕਰਕੇ। ਸੜਕ ਪਹਿਲਾਂ ਬਣਾਵਾਂਗੇ, ਪਹਿਲੀ ਤੇ ਇਹੋ ਹੀ ਖੁਆਇਸ਼।
ਤਾਂ ਪਹਿਲੀ ਵਾਰ ਸਿਆਸਤ 'ਚ ਆਏ ਹੋ ਜਾਂ ਪਹਿਲਾਂ ਵੀ ਚੋਣਾਂ ਲੜਦੇ ਰਹੇ ਹੋ?
ਪਹਿਲੀ ਵਾਰ।
ਤਾਂ ਕੀ ਮੈਸੇਜ ਹੈਗਾ ਤੁਹਾਡਾ ਲੋਕਾਂ ਨੂੰ?
ਹਾਲੇ ਤੱਕ ਤਾਂ ਹੈਗਾ ਠੀਕ ਹੈ।
ਮੈਂ ਐਕਚੁਅਲੀ ਬਾਹਰੋਂ ਆਇਆ ਹੈਗਾ। ਮੈਂ ਮਤਲਬ ਸਾਡੇ ਮੁਹੱਲੇ ਦੇ ਵਿੱਚ ਜਿੱਦਾਂ VOTING ਚੱਲ ਰਹੀ ਹੈ ਤੇ ਜਿਹੜੀ ਦੋ ਪਾਰਟੀਆਂ ਖੜੀਆਂ ਹੈਗੀਆਂ, ਬਹੁਤ ਵਧੀਆ ਪਾਰਟੀਆਂ ਹੈਗੀਆਂ, ਤੇ ਜਿਹੜੀ ਸਾਡੇ ਮੁਹੱਲੇ ਦੇ ਵਿੱਚ ਜਿਹੜੇ ਖੜੇ ਹੈਗੇ ਆ ਭਾਈ ਸਰਦਾਰ ਬਲਕਾਰ ਸਿੰਘ ਜੀ ਹੋਣੀ, ਅਸੀਂ ਇਹਨਾਂ ਦੀ ਸਪੋਰਟ ਕਰ ਰਹੇ ਹਾਂ ਤੇ ਬਹੁਤ ਵਧੀਆ ਵਰਕਰ ਹੈਗੇ ਆ। ਫਸਟ ਟਾਈਮ ਖਲੋਤੇ ਹੈਗੇ VOTING ਦੇ ਵਿੱਚ। ਅਸੀਂ ਇਹੀ ਆਸ ਕਰਦੇ ਆ ਕਿ ਜਦੋਂ ਇਹ ਬਣਦੇ ਆ ਤੇ ਅਸੀਂ ਸਾਡੇ ਜਿਹੜਾ ਮੁਹੱਲੇ ਦਾ ਇਹ ਵਿਕਾਸ ਕਰਨਗੇ।
ਕੀ ਮੁਹੱਲੇ ਦੇ ਮੁੱਦੇ ਹੈਗੇ ਕਿ ਕਿਹੜੇ ਇੱਥੇ ਕੰਮ ਹੋਣੇ?
ਸਾਡੇ ਮੇਨ ਮਹੱਲੇ ਦੇ ਮੁੱਦੇ ਹੈਗੇ, ਫਸਟ ਆਫ ਆਲ ਕੀ ਹੈਗਾ ਕਿ ਸਾਡੇ ਮੁਹੱਲੇ ਦੀ ਸੜਕ ਬਣਨੀ ਚਾਹੀਦੀ ਹੈਗੀ ਹੈ। ਸਾਡੇ ਮੁਹੱਲੇ ਦੀ ਸੜਕ ਦਾ ਬਹੁਤ ਬੁਰਾ ਹਾਲ ਹੈਗਾ, ਕਿਉਂਕਿ ਆਉਣ ਜਾਣ ਵਾਲੇ ਬਹੁਤ ਤੰਗੀ ਹੋ ਰਹੀ ਹੈ। ਥੋੜ੍ਹੀ ਜਿਹੀ ਸਾਡੀ ਸੜਕ ਜਿਹੜੀ ਹੈ ਚੌੜੀ ਹੋਣੀ ਚਾਹੀਦੀ ਹੈਗੀ ਹੈ। ਜਿਹੜੀਆਂ ਗਲੀਆਂ ਬਾਹਰ, ਜਿਹੜੇ ਬਾਹਰ ਨਿਕਲੀ ਹੈਗੀਆਂ ਸਲੈਡਾਂ ਲੋਕਾਂ ਦੀਆਂ, ਉਹ ਕੱਟ ਕੇ ਛੋਟੀਆਂ ਕਰਨੀਆਂ ਚਾਹੀਦੀਆਂ ਹੈਗੀਆਂ, ਜਿਸ ਕਰਕੇ ਕਿ ਜਿਹੜੀ ਸੜਕ ਹੈ ਚੌੜੀ ਹੋ ਸਕੇ। ਮੇਨ ਸਾਡਾ ਮੇਨ ਮੁੱਦਾ ਹੈਗਾ ਸੜਕ ਦਾ ਔਰ ਸਾਡੀ ਸਟਰੀਟ ਲਾਈਟ ਦਾ। ਮੇਨ ਇਹ ਹੈਗਾ ਸਾਡਾ ਮੇਨ ਪੁਆਇੰਟ ਜਿਹੜਾ ਹੈਗਾ, ਇਹ ਹੈਗਾ ਕਿ ਮਤਲਬ ਕਿਉਂਕਿ ਆਉਣ ਵਾਲੇ, ਕਿਉਂਕਿ ਅਸੀਂ ਕਾਫੀ ਟਾਈਮ ਤੋਂ ਇੱਥੇ ਰਹਿ ਰਹੇ ਹੈਗੇ ਬੇਗੋਵਾਲ ਦੇ ਵਿੱਚ।
ਵਾਰਡ ਦੇ ਲੋਕਾਂ ਦਾ ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ?
ਬਹੁਤ ਵਧੀਆ ਹੁੰਗਾਰਾ ਮਿਲ ਰਿਹਾ ਹੈਗਾ। ਵਾਰਡ ਦੇ ਲੋਕਾਂ ਦਾ ਬਹੁਤ ਵਧੀਆ ਹੁੰਗਾਰਾ ਮਿਲ ਰਿਹਾ। ਨਾਲ ਖਲੋ ਰਹੇ ਹੈਗੇ ਆ, ਜਿਹੜੇ ਵੀ ਸਾਡੇ ਨਾਲ ਸੱਜਣ ਮਿੱਤਰ ਹੈਗੇ ਆ, ਸਾਰੇ ਨਾਲ ਖਲੋ ਰਹੇ ਆ, ਨਾਲ ਸਪੋਰਟ ਕਰ ਰਹੇ ਆ, ਜੋ ਵੀ ਹੈਗੇ ਆ, ਮਤਲਬ ਬਹੁਤ ਵਧੀਆ ਸਾਨੂੰ ਸਪੋਰਟ ਮਿਲ ਰਹੀ ਹੈਗੀ ਹੈ।
ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ ਪੋਜੀਸ਼ਨ?
ਪੋਜੀਸ਼ਨ ਦੇਖੋ ਜੀ, ਇਸ ਐਟ ਪ੍ਰੈਜ਼ੈਂਟ ਅਸੀਂ ਕੁਝ ਕਹਿ ਨਹੀਂ ਸਕਦੇ ਹੈਗੇ। ਐਟ ਪ੍ਰੈਜ਼ੈਂਟ ਕੀ ਮੁਕਾਬਲਾ ਸਾਡਾ ਬਰਾਬਰ ਦਾ ਹੀ ਚੱਲ ਰਿਹਾ ਹੈਗਾ। ਐਟ ਪ੍ਰੈਜ਼ੈਂਟ ਅਸੀਂ ਕੁਝ ਨਹੀਂ ਕਹਿ ਸਕਦੇ। ਬਾਕੀ ਜੋ ਜੋ ਵੀ ਸੂਚਨਾ, ਜੋ ਵੀ ਵਿਚਾਰ ਹੋਏਗਾ, ਉਹ 4 ਵਜੇ ਤੋਂ ਬਾਅਦ ਤੁਹਾਨੂੰ ਪਤਾ VOTING ਦੇ ਰਿਜ਼ਲਟ।
4 ਵਜੇ ਤੋਂ ਬਾਅਦ ਮੈਡਮ ਦੇ ਅਗਾੜੀ ਢੋਲ ਵੱਜਣਗੇ?
ਮੈਂ ਕਿਹਾ ਆਪਣੇ ਵੱਲੋਂ ਅਸੀਂ ਪੂਰੀ ਕੋਸ਼ਿਸ਼ ਹੈ ਕਿ ਮੈਡਮ ਦੇ ਗਲ ਦੇ ਵਿੱਚ ਹਾਰ ਪਾ ਕੇ, ਫੁੱਲਾਂ ਦਾ ਹਾਰ ਪਾ ਕੇ, ਨੋਟਾਂ ਦਾ ਹਾਰ ਪਾ ਕੇ, ਢੋਲ ਨਾਲ ਲੈ ਕੇ ਅਸੀਂ ਬਾਹਰ ਆਵਾਂਗੇ ਤੇ ਬਹੁਤ ਵਧੀਆ ਸਾਨੂੰ ਰਿਸਪਾਂਸ ਬਹੁਤ ਵਧੀਆ ਮਿਲ ਰਿਹਾ ਹੈਗਾ ਸਾਨੂੰ।